ਇਹ ਸਾਡਾ YAADI ਵੀਰ ਹੈ, ਬਹੁਤ ਬਹੁਤ ਮੁਬਾਰਕਾਂ ਇਹਨੂੰ ਵੀਰ ਨੂੰ। ਇਹਨੇ ਵੀਰ ਨੇ PORTUGAL ਦੇ ਵਿੱਚ ਪੱਖਾ ਲਿਆ। ਇਹ ਛੱਡ ਗਿਆ ਪੱਖਾ ਹੁਣ। ਪੱਖੇ ਦਾ ਮਾਲਕ ਕਿਹੜਾ?
ਇਹ ਪੱਖੇ ਮਾਲਕ ਨਾ।
ਇਹ ਭਾਈ ਪੱਖੇ ਦਾ ਮਾਲਕ ਆ PORTUGAL ਦੇ, ਇੱਧਰ ਹੀ ਲਾਗੇ ਰੱਖ।
ਇਹ ਵੱਖਰਾ ਗਿਆ ਅੱਜ ਇਹ।
ਇਹ ਪੱਖੇ ਦਾ ਮਾਲਕ ਜੀ।
ਠੀਕ ਹੈ, ਪੱਖਾ
ਦੱਸੋ ਭਾਈ, ਇਹ ਤੁਹਾਡਾ ਆਪਣਾ ਭਾਈ?
ਆਪਣਾ ਲਾਇਆ ਨਹੀਂ ਹੈ, ਪਰ ਲਾਈਟ ਲੱਗਦੀ ਹੈ, ਲਾਈਟ।
ਕੈਸ਼ ਪੇਮੈਂਟ ਲੈਣਾ ਭਾਈ, ਕਿਸ਼ਤਾਂ ਤੇ? ਕੈਸ਼ ਲੈ ਕੇ ਆਏ ਹੋ? ਕਿੰਨੇ ਦਾ ਪੈ ਗਿਆ?
ਕਿਸ਼ਤਾਂ ਦੇ ਗਿਆ।
25,000 ਦਾ ਪੈ ਗਿਆ ਮੁੰਡੇ ਨੂੰ ਪੱਖਾ ਬਾਈ।
ਠੀਕ ਹੈ ਜੀ।
ਉਹ ਪਰਲੇ ਬੰਦੇ ਦਾ ਵੀ ਅੱਧੇ ਸ਼ੇਅਰ ਉਹਦੇ ਵਿੱਚ,
ਪਾਰਟਨਰਸ਼ਿਪ ਉਹਦੀ ਹੈ ਨਾ, ਪਾਰਟਨਰਸ਼ਿਪ।
ਅੱਧੇ ਸ਼ੇਅਰ ਭਾਈ ਇਹਦੇ ਕਹਿੰਦੇ ਨਾਲ ਮੈਨੂੰ ਪਤਾ ਲੱਗਾ ਸੂਤਰਾਂ ਦੇ।
ਇਹ ਭਾਈ ਸਾਹਿਬ ਦੀ ਮਦਦ ਨਾਲ ਹੀ ਹੋਇਆ ਜੋ ਹੋਇਆ।
ਪੱਖਾ ਸੋਹਣਾ ਪੈਸੇ।
ਹੱਥ ਨਾਲ ਲਾ ਮੇਰਾ ਭਰਾ।
ਭਾਈ ਹੱਥ ਲਾਉਂਦੇ ਭਾਈ ਪੈਸੇ।
ਮੇਲਾ ਆ ਜਾਊਗਾ।
ਮੈਂ ਕੀ ਪਤਾ ਭਾਈ ਹੱਥ ਲਾਉਂਦੇ ਪੈਸੇ।
ਚਲੋ ਬੰਦ, ਉਹਨੂੰ ਬੰਦ ਦੀ ਹਵਾ ਲਓ, ਹਵਾ ਆ ਰਹੀ ਹੈ ਨਾ ਪੂਰੀ, ਹੈ ਨਾ?
ਹਾਂ।
ਓਕੇ ਜੀ।
ਇਹ ਬੰਦ ਤੇ ਵੀ ਹਵਾ ਆਉਂਦੀ ਹੈ।
ਬੰਦ ਤੇ ਵੀ ਹਵਾ ਉਹਦੀ, ਮੁੰਡੇ ਨੂੰ ਪੈਸੇ ਲਾਏ ਅੱਜ।
ਹੈਲੋ, ਕੀ ਹਾਲ ਚਾਲ ਆ ਦੋਸਤੋ? ਸਾਰੇ ਵਧੀਆ ਜੀ?
ਹੈਲੋ, ਸਤਿ ਸ੍ਰੀ ਅਕਾਲ, welcome to ਸਾਡੇ ਅਨਦਰ ਬਲੌਗ 'ਚ। ਜਾਣਦੇ ਹੋ ਤੁਸੀਂ ਸਾਰੇ ਕੇਪੀ ਭਾਜੀ ਹੋਣਾ ਨੂੰ ਤੇ ਇੱਧਰ ਸੰਨੀ ਭਾਜੀ ਹੋਣੀ। ਅੱਜ ਅਸੀਂ ਜਾ ਰਹੇ ਹਾਂ ਪੋਰਤੋ ਦੇ ਕਾਫੀ ਫੇਮਸ ਮੋਲ ਦੇ ਵਿੱਚ, ਜਿਹੜਾ ਨਾਮ ਆ ਨਾਰਥ ਸ਼ੋਪਿੰਗ ਮਾਲ। ਉਹਦੇ ਵਿੱਚ ਸਾਰੇ ਫੇਮਸ ਤੋਂ ਫੇਮਸ ਬ੍ਰਾਂਡ ਵੀ ਹੈਗੇ ਆ ਤੇ ਛੋਟੇ ਬ੍ਰਾਂਡ ਵੀ ਹੈਗੇ ਆ, ਜਿੱਥੇ ਸਾਡੇ ਵਰਗੇ ਗਰੀਬ ਲੋਕ ਜਾ ਕੇ ਸ਼ੋਪਿੰਗ ਕਰਦੇ ਆ।
ਜੀ ਬਿਲਕੁਲ ਬਿਲਕੁਲ ਜੀ।
ਤੇ ਚਲੋ ਅਸੀਂ ਹੁਣ ਚੱਲੇ ਆ ਮੈਟਰੋ ਤੇ, ਤੇ ਤੁਹਾਨੂੰ
ਮੈਟਰੋ ਤੇ ਚੱਲਦੇ ਆ, ਆਜੋ ਤੁਹਾਨੂੰ ਦਿਖਾਉਂਦੇ ਆ ਨਾਰਥ ਸ਼ਾਪਿੰਗ ਮਾਲ ਪੋਰਤੋ ਦਾ।
ਸ਼ੋਪਿੰਗ, ਹਾਂਜੀ, ਪੋਰਤੋ।
ਸਤਿ ਸ੍ਰੀ ਅਕਾਲ ਜੀ।
ਲੋ ਜੀ, ਆਪਾਂ ਹੁਣ ਮੈਟਰੋ 'ਚ ਬਹਿ ਗਏ ਆ ਤੇ ਆਪਣੇ ਸਟੇਸ਼ਨ ਤੋਂ ਕਿਹੜੇ ਸਟੇਸ਼ਨ 'ਤੇ ਜਾਣਾ ਭਲਾ ਆਪਾਂ? ਨਾਰਥ ਸ਼ੋਪਿੰਗ ਵਾਲੇ 'ਚ।
ਨਾਰਥ ਸ਼ਾਪਿੰਗ ਵਾਲੇ
ਇੱਥੋਂ ਮੇਰੇ ਤੀਜਾ ਚੌਥਾ ਸਟੇਸ਼ਨ ਆ ਤੇ ਫਿਰ ਉਸ ਤੋਂ ਬਾਅਦ ਵੇਖਾਂਗੇ ਕਿ ਕੀ ਮਾਹੌਲ ਆ, ਸਸਤੀ ਸ਼ੋਪਿੰਗ ਕਰਨੀ ਕਿ ਮਹਿੰਗੀ ਕਰਨੀ ਆ, ਜਾ ਕੇ ਪਤਾ ਲੱਗੂਗਾ ਕੀ ਮਾਹੌਲ ਆ, ਕੀ ਨਹੀਂ।
ਉੱਥੇ ਜਾ ਕੇ ਪਤਾ ਕਰਦੇ ਆ ਕੀ ਮਾਹੌਲ ਚਾਲ ਆ।
ਹਾਂ
ਬਾਰਿਸ਼ ਵਾਲਾ ਵੀ ਮੌਸਮ ਆ, ਸ਼ਾਇਦ ਹੋ ਸਕਦਾ ਬਾਰਿਸ਼ ਵੀ ਪੈ ਜਾਵੇ, ਹਨਾ?
ਹਾਂ, ਮੌਸਮ ਠੰਡਾ ਹੋ ਗਿਆ, ਬੱਦਲ ਹੋ ਗਿਆ ਅੱਜ।
ਹਾਂਜੀ ਹਾਂਜੀ, ਚਲੋ ਆਜੋ, ਤੁਹਾਨੂੰ ਮਿਲਦੇ ਆ ਆਪਾਂ ਉੱਥੇ ਜੀ।
ਬਾਕੀ ਉੱਥੇ ਜਾ ਕੇ ਮਿਲਦੇ ਆ। ਲੋ ਜੀ, ਹੁਣ ਆਪਾਂ ਉਤਰ ਗਏ ਆ ਮੈਟਰੋ ਤੇ ਤੇ ਪੈ ਗਏ ਆ ਕੱਚੇ ਕੱਚੇ, ਤੇ ਘੜੀ ਕੁ ਨੂੰ ਆਪਾਂ ਪਹੁੰਚ ਜਾਣਾ ਉੱਥੇ ਮਾਲ ਦੇ ਅੰਦਰ, ਤੇ
ਉਹਦੇ ਅੰਦਰ
ਮਾਲ ਦੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ ਮਾਲ ਦੇ ਅੰਦਰ।
ਅਗਲਾ ਮਾਹੌਲ ਵਿਖਾਉਂਦੇ ਆ ਕੀ ਹਿਸਾਬ ਕਿਤਾਬ ਆ। ਹੂੰ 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 ਤੇ ਫੇਰ ਅਗਲੀ ਕਾਰਵਾਈ ਪਾਵਾਂਗੇ।
ਜਾ ਕੇ ਦੇਖਦੇ ਜਾਰਾ ਦੇ ਵਿੱਚ ਕਿਹੜੇ ਕਿਹੜੇ ਕੱਪੜੇ ਲੱਗੇ ਆ।
ਆ
ਜਾਰਾ, ਲੈਫਟੀ,
ਤੇ ਪ੍ਰੀਮਾਰਕ ਸਭ ਤੋਂ ਸਸਤਾ,
ਪ੍ਰੀਮਾਰਕ ਸਭ ਤੋਂ ਸਸਤਾ ਜਿਹੜਾ।
ਇਹ ਮਾਰਕੀਟ ਸਭ ਤੋਂ ਸਸਤਾ ਵਾ।
ਫਿਰ ਇੱਕ ਪੁੱਲ ਐਂਡ ਬੀਅਰ ਵੀ ਹੈਗਾ ਜੇ, H&M ਵੀ ਹੈਗਾ ਸਸਤੇ ਭਾਅ ਵਾਲਾ।
ਉਹਨਾਂ ਦਾ ਸਾਡੇ ਨਾਲ ਸਾਡੇ ਬ੍ਰਾਂਡ ਐਂਬੈਸਡਰ ਨੇ ਵੀ ਸੀਗਾ ਦੇਵ ਭਾਜੀ ਨੇ, ਉਹ ਥੋੜੀ ਉਹਨਾਂ ਨੂੰ ਕੋਈ ਐਮਰਜੈਂਸੀ
ਐਮਰਜੈਂਸੀ ਪੈ ਗਈ ਆ ਉਹ।
ਐਮਰਜੈਂਸੀ ਪੈ ਗਈ ਉਹ ਭਾਜੀ।
ਸਾਹ ਕਿੱਦਾਂ ਲੈਂਦਾ ਹੋਊਗਾ।
ਲੋ ਜੀ, ਆ ਅਗਲੇ ਮੋੜ ਤੇ, ਤੇ ਵੇਖੋ ਕੀ ਹਿਸਾਬ ਕਿਤਾਬ ਚੱਲਦਾ ਵਾ।
ਇਹ ਤਾਂ ਤੁਹਾਨੂੰ ਦੇਖਣ ਨੂੰ ਲੱਗਦਾ ਨਹੀਂ ਹੋਣਾ ਵੀ PORTUGAL ਆ, ਕਿਉਂਕਿ ਸਾਨੂੰ ਵੀ ਲੱਗਾ ਸੀਗਾ ਜਦੋਂ ਆਏ ਸੀਗੇ।
ਆਹ ਤੇ ਚੰਡੀਗੜ੍ਹ ਦਾ ਸੈਕਟਰ ਸੁਕਟਰ ਕੋਈ ਲੱਗਦਾ ਹਨਾ।
ਉਹ ਮੋਟਾ ਬਾਈ ਦਿਖਾ ਦਿਓ ਇੱਧਰ, ਮੋਟਾ ਬਾਈ।
ਮੋਟਾ ਭਾਈ ਕਿੱਥੇ ਆ? ਮੋਟਾ ਭਾਈ ਵੀ ਹੈਗਾ ਇੱਕ ਇੱਧਰਲੇ ਪਾਸੇ। ਉਹ ਸਾਹਮਣੇ ਮਾਲ ਆ ਜੀ, ਨਾਰਥ ਸ਼ਾਪਿੰਗ। ਉਹ ਪਿੱਛੋਂ ਤੱਕ ਸਾਰਾ ਮਾਲ ਹੀ ਆ। ਉਹ ਇੱਥੇ ਸ਼ੀਸ਼ੇ ਲੱਗੇ ਨੀਲੇ ਰੰਗ ਵਾਲੇ।
ਬਾਕੀ ਇੱਦਾਂ ਗੱਡੀਆਂ ਰੋਕ ਜਾਂਦੀਆਂ ਜਦੋਂ ਲੰਘਦੇ ਆਪਾਂ।
ਬਾਕੀ ਜੇ ਹੁਣ ਆ ਸਾਨੂੰ ਥੋੜ੍ਹੀ ਜਿਹੀ ਰਿਸਪੈਕਟ ਮਿਲੀ ਆ, ਉਹਨਾਂ ਨੇ ਗੱਡੀਆਂ ਗੁੱਡੀਆਂ ਖਿਲਾਰਤੀਆਂ ਵਾ।
ਇਹ ਆਪਣੇ ਇੰਡੀਆ ਵਾਲਾ ਮਾਹੌਲ ਨਹੀਂ ਹੈਗਾ ਵੀ ਉੱਪਰ ਹੀ ਚਾੜ ਦੇਣ।
ਤੇ ਬਾਕੀ ਅਸੀਂ ਆਹ ਮੋਲ ਆ, ਉਹ ਪਰਲੇ ਪਾਸੇ ਦਾ ਗੇਟ ਆ ਤੇ ਐਂਟਰ ਹੋਵਾਂਗੇ ਤੇ ਤੁਹਾਨੂੰ ਦੱਸਾਂਗੇ। ਇੱਧਰ ਇੱਕ ਚਰਚ ਵੀ ਹੈਗੀ ਆ, ਉਧਰ ਚਰਚ, ਆਹ ਚਰਚ ਆ ਜੀ। ਲੋ ਜੀ, ਅਸੀਂ ਪੁੱਜ ਗਏ ਐਂਟਰਸ ਤੇ। ਆਹ ਸ਼ੋਪਿੰਗ ਦੀ ਐਂਟਰਸ ਆ, ਉਹ ਸਾਹਮਣੇ ਗੇਟ ਆ। ਲੋ ਜੀ, ਆਪਾਂ ਹੋ ਗਏ ਐਂਟਰ। ਐਂਟਰਸ ਆ ਮੋਲ ਦੀ। ਉਹ ਉੱਤੇ ਟੈਲੀਫੋਨ ਤੇ ਉੱਤੇ ਬੀਬੀ ਬੈਠੀ ਆ।
ਟੈਲੀਫੋਨ
ਇੱਥੇ ਫੁੱਲਾਂ ਵਾਲੀ ਦੁਕਾਨ ਆ। ਇੱਥੇ
ਫੋਟੋਕਾਪੀ।
ਪਤਾ ਨਹੀਂ ਫੋਟੋ ਕਾਪੀ ਕਾਹਦੀ, ਪਤਾ ਨਹੀਂ ਕਾਹਦੀ ਆ। ਆਹ ਫੁੱਲ ਬੂਟੇ, ਆਹ ਰਿਸੈਪਸ਼ਨ ਆ ਪਿੱਛੇ ਹਨਾ, ਉਹ ਪਿੱਛੇ ਮਾਰਕੀਟ। ਲੋ ਜੀ, ਬਾਕੀ ਹੁਣ ਵਿਖਾਉਂਦੇ, ਜੇ ਕਿਸੇ ਦੁਕਾਨ ਦੇ ਅੰਦਰ ਵੜੇ ਤਾਂ ਤੁਹਾਨੂੰ ਵਿਖਾਵਾਂਗੇ। ਗੱਡੀ ਪਾਸੇ ਹੋ।
ਹਾਂਜੀ,
ਮੈਂ ਪੀਜੋ ਵਾਲਿਆਂ ਨੇ ਵੀ ਗੱਡੀਆਂ ਕੱਟਤੀਆਂ ਨੇ। ਆਹ ਮਕੈਨਿਕ ਸਾਹਿਬ ਵੇਖਣ ਡੇ ਆ ਕਿੱਦਾਂ ਕਿੱਦਾਂ ਮਸ਼ੀਨ ਰੋਕੀ ਜਾਏ ਚਲਾ ਹੈ ਤਾਰ ਬੰਦ।
ਤਾਰ ਬੰਨਣੀ ਹੈ, ਕਹਿੰਦੀ ਤਾਰ ਬੰਨਣੀ ਹੈ ਕਿੱਥੇ ਆ।
ਦੱਸੋ ਕਿਆ ਵੀ ਭਾਈ।
ਬਹੁਤ ਵਧੀਆ ਨਜ਼ਾਰਾ ਆ ਰਿਹਾ, ਬਹੁਤ ਵਧੀਆ ਫਨ ਕਰ ਰਹੇ ਆ।
ਆ
ਹਾਂ ਮੋਲ ਭਾਈ ਸੋਹਣਾ।
ਇਹ ਬਣ ਭਾਜੀ ਇਹਨਾਂ ਦਾ ਕੀ ਕਰਦੇ ਪਏ?
ਕੈਫੇ ਆ, ਕੈਫੇ ਦੀ ਮਸ਼ੀਨ ਆ। ਆਹ ਕੈਫੇ ਦੀ ਮਸ਼ੀਨ ਆ ਕੋਈ ਪੁਰਾਣੇ ਸਮੇਂ ਵਾਲੀ। ਉਹ ਸਾਹਮਣੇ ਸਟੋਰ ਆ। ਆਹ ਵੇਖੋ, ਇੱਥੋਂ ਭਾਫ ਬਣਦੀ ਆ, ਪਤਾ ਨਹੀਂ ਕੁਛ ਬਣਦਾ ਵਾ, ਪਰ ਹੈ ਉਹ ਦੁਕਾਨ ਦੇ ਨਾਲ ਆ, ਰਿਲੇਟਡ ਹੀ ਆ ਜੀ,
ਇਹ ਮੋਲ ਦਾ ਇਤਿਹਾਸਿਕ ਆ ਇਹ।
ਆਪਾਂ ਕਹਿ ਸਕਦੇ ਆ ਹਨਾ ਆਪਾਂ। ਲੋ ਜੀ, ਆ ਭਾਜੀ ਹੁਣੇ ਕਹਿੰਦੇ ਕਿ ਅਸੀਂ ਲੈਣੀ ਆ ਪੈਂਟ। ਸਸਤੀਆਂ ਹੀ ਆ, 20-20 ਯੂਰੋ ਦੀਆਂ ਪੈਂਟਾਂ ਵਾ, ਜ਼ਿਆਦਾ ਨਹੀਂ ਹੈਗਾ ਮਹਿੰਗਾ ਸਮਾਨ। ਦੱਸੋ ਭਾਜੀ।
ਭਾਜੀ ਮੈਂ ਬੜੇ ਗੁੱਸੇ 'ਚ ਪੈ ਗਿਆ, ਕੋਈ ਸਮਝ ਨਹੀਂ ਲੱਗਦੀ ਹੈਗੀ ਕੀ ਲਈਏ।
ਕਵੀ ਭਾਈ, ਤੁਸੀਂ ਦੱਸੋ।
ਸਾਡੇ ਸਾਹਮਣੇ ਆ, ਕੋਈ ਪਸੰਦ ਹੀ ਨਹੀਂ ਆ ਰਿਹਾ।
ਜੀ। ਚੱਲੇ ਹੁਣ ਵਾਪਸ। ਭਾਜੀ ਉਹਨਾਂ ਨੂੰ ਨਹੀਂ ਆਇਆ ਕੋਈ ਪਸੰਦ।
ਨਹੀਂ, ਹੁਣ ਆਪਾਂ ਜ਼ਿਆਦਾ ਦੇਖਦੇ ਇੱਕ ਵਾਰੀ ਜਾ ਕੇ।
ਆਇਆ ਭਾਜੀ ਕੋਈ ਪਸੰਦ ਕਿ ਨਹੀਂ?
ਨਹੀਂ ਭਾਜੀ।
ਹਾਂ, ਨਹੀਂ। ਹੁਣ ਜਾਰਾ 'ਚ ਚੱਲੇ ਆ, ਜਾਰਾ 'ਚ ਵੇਖਾਂਗੇ ਜਾ ਕੇ ਕੀ ਹਿਸਾਬ ਕਿਤਾਬ ਆ, ਕਿ ਨਹੀਂ ਆਉਂਦਾ ਪਸੰਦ ਕਿ ਨਹੀਂ।
ਲਿਓ। ਆ ਜਾਓ ਭਾਜੀ, ਲੈ ਚੱਲੀਏ। ਵੀ ਮਾਰਟ ਦੇ ਵਿੱਚ ਕੋਈ ਆਇਆ ਨਹੀਂ ਪਸੰਦ ਤੇ ਹੁਣ
ਹੁਣ ਵਿਸ਼ਾਲ ਮੈਗਾ ਮਾਰਟ ਚੱਲੇ ਆਪਾਂ।
ਨਹੀਂ, ਵਿਸ਼ਾਲ ਮੈਗਾ ਮਾਰਟ ਭਾਜੀ ਇੰਡੀਆ।
ਹੁਣ ਵੀ ਨਹੀਂ, ਵੀ ਮਾਰਟ, ਵੀ ਮਾਰਟ।
ਹੁਣ ਆਪਾਂ ਚੱਲੇ ਆ ਯਾਰਾ। ਵੀ ਮਾਰਟ, ਵਿਸ਼ਾਲ ਮੈਗਾ ਮਾਰਟ ਇੰਡੀਆ ਦੇ ਆ ਭਾਜੀ ਬ੍ਰਾਂਡ।
ਹੁਣ ਕਿੱਥੇ ਚੱਲੇ ਜੇ ਫਿਰ ਕੇਪੀ ਭਾਜੀ?
ਹੁਣ ਆਪਾਂ ਯਾਰਾ ਦੇ ਵਿੱਚ ਚੱਲੇ ਆ ਜੀ, ਆਜੋ।
ਯਾਰਾ ਚ ਦੇਖਦੇ ਇੱਕ ਵਾਰੀ ਹੁਣ ਕੀ ਆ।
ਨਹੀਂ ਨਹੀਂ, ਡੀ ਮਾਰਟ, ਡੀ ਮਾਰਟ ਚੱਲੇ ਆਪਾਂ ਹੁਣ, ਡੀ ਮਾਰਟ।
ਵੀ ਮਾਰਟ ਆਜੋ, ਲੈ ਚੱਲੀਏ ਤੁਹਾਨੂੰ।
ਲਓ ਜੀ, ਜਾਰਾ ਚੋਂ ਲੱਗੇ ਆਪਾਂ ਐਂਟਰ। ਦੱਸੋ ਭਾਜੀ, ਕੀ ਲੈਣ ਲੱਗੇ ਜੇ?
ਲੈਣਾ ਹੁੰਦਾ ਭਾਜੀ ਕੋਈ ਕੱਪੜਾ ਹੁਣ
ਕੇਪੀ ਭਾਜੀ?
ਪੈਂਟ ਲੈਣੀ ਭਾਜੀ, ਪੈਂਟ।
ਕੀ ਲੈਣਾ?
ਪੈਂਟ ਲੈਣੀ ਭਾਜੀ।
ਪੈਂਟ ਲੈਣੀ। ਮੈਂ ਨਿੱਕਰ ਬੁਸ਼ਟ ਲੈਣੀ ਭਾਜੀ, ਮੈਨੂੰ ਨਿੱਕਰ ਬੁਸ਼ਟ ਲਿਆ ਕੇ ਦਿਓ ਭਾਜੀ।
ਜੀ ਆਪਣੇ ਉੱਥੇ ਕਲਾਕਾਰ ਪਾਉਂਦੇ ਜ਼ਿਆਦਾਤਰ।
ਕੇਪੀ ਭਾਈ ਨੂੰ ਜੈਕਟ ਪਸੰਦ ਆ ਗਈ ਆ ਦਲਜੀਤ ਵਾਲੀ।
ਇਹ ਭਾਜੀ ਕਲਾਕਾਰ ਪਾਉਂਦੇ ਜ਼ਿਆਦਾਤਰ।
ਕਿਹੜਾ ਕਲਾਕਾਰ ਦੇ ਭਾਈ ਜੇ?
ਭਾਜੀ ਇਹ ਸੋਨੂ ਸੀਤੋ ਵਾਲਾ, ਉਹਦੇ ਵਧੀਆ ਲੱਗੂਗੇ।
ਭਾਜੀ ਦਾ ਫੇਵਰੇਟ ਆ ਹੈ।
ਹਾਂਜੀ ਹਾਂਜੀ
ਹਾਂਜੀ ਭਾਜੀ।
ਭਾਜੀ, ਬੂਟ ਬਹੁਤ ਵਧੀਆ, ਬਿਲਕੁਲ ਲਾਈਟ ਵੇਟ ਆ
ਕਿਹੜੇ ਸੋਹਣੇ ਆ, ਸੋਹਣੇ ਆ ਭਾਈ, ਸੋਹਣੇ ਆ ਬੂਟ।
ਪਰ ਕੋਸਟਲੀ ਆ ਭਾਜੀ।
ਕਿੰਨੇ ਦੇ ਆ?
ਇਹ ਭਾਜੀ ਕੋਈ ਹੈਗੇ ਆ 45 46 ਹਜ਼ਾਰ ਉਹਦੇ ਭਾਜੀ।
ਅੱਛਾ।
ਹਾਂਜੀ, ਕੋਸਟਲੀ ਆ ਭਾਜੀ, ਉੱਦਾਂ ਵਧੀਆ।
ਨਹੀਂ ਆਇਆ ਪਸੰਦ ਕੁਛ ਭਾਜੀ ਇੱਥੇ ਬ੍ਰਾਂਡ ਇਹਨਾਂ ਕੋਲ।
ਹਾਂ ਹਾਂ, ਚਲੀਏ ਫਿਰ ਭਾਜੀ, ਚਲੀਏ ਕੇਪੀ ਭਾਜੀ।
ਹੋਰ
ਆਜੋ ਆਜੋ ਭਾਜੀ।
ਆਪੇ ਜੋਗਰ ਲਿਆ ਵਾ ਇੱਕ।
ਲੋ ਜੀ, ਕੋਚ ਸਾਹਿਬ ਉਹਨਾਂ ਨੇ ਆਹ ਕਮੀਜ਼ ਤੇ ਆਹ ਪੈਂਟ ਲੈ ਲਈ ਆ।
ਇਹ ਕਮੀਜ਼ ਤਾਂ ਪੁਰਾਣੀ ਭਾਈ, ਪਹਿਲੀ ਵੀ ਆਈ ਹੈ ਵਿੱਚ।
ਹੈਂ?
ਕਮੀਜ਼ ਲੈ ਲੈਨੇ ਫਿਰ ਇਹਦੇ ਨਾਲ ਦੀ ਨਾ ਇੱਕ ਹੋਰ।
ਆਹੋ।
ਆਹ ਜੋਗਰ ਲਿਆ ਵਾ, ਉਹ ਤਾਂ ਚਲੋ ਘਰ ਵਾਲੀ ਆ ਫਿਰ ਆਪਣੇ।
ਲੋ ਜੀ, ਪੈਸੇ ਖਰਚਤੇ ਜੇ, ਮੋਟੀ ਰਕਮ ਖਰਚਦੀ ਅੱਜ। ਹੈ,
ਤੇ ਹਲੇ ਸ਼ਨੀਵਾਰ ਦੇ ਹੋਣੇ ਭਾਈ ਜਿਹੜੇ ਕੰਮ ਕੀਤੇ ਆ ਸੱਚ, ਉਹ ਵੀ ਹਲੇ ਦੇਖਣਾ।
ਜੋ ਮਰਜ਼ੀ ਲਾ, ਲੀੜੇ ਲਾ ਤੇ ਚੱਲ ਚਲੀਏ। ਬੜਾ ਬੜਾ ਆਨੰਦ ਲੈ ਲਿਆ ਨਵੇਂ ਕੱਪੜਿਆਂ ਦਾ।
ਹੋ ਗਿਆ, ਮੈਂ ਦਿਖਾਉਣਾ ਤੁਹਾਨੂੰ, ਆਹ ਦੇਖੋ ਜੀ, ਆਹ
ਹੋਰ ਲੋ ਜੀ, ਭਾਜੀ ਉਹਨਾਂ ਨੇ ਕਰ ਲਈ ਅੱਜ ਸ਼ੋਪਿੰਗ।
ਲਓ ਜੀ, ਸ਼ਾਪਿੰਗ ਹੋ ਗਈ ਆ, ਸ਼ਾਪਿੰਗ ਕਰਕੇ ਆ ਗਏ ਆ ਹੁਣ ਬਾਹਰ।
ਸ਼ੋਪਿੰਗ ਸ਼ਾਪਿੰਗ ਕਰਕੇ ਤੇ ਹੁਣ ਚੱਲੇ ਅਸੀਂ ਘਰਾਂ ਨੂੰ।
36 ਯੂਰੋ ਲੱਗ ਗਏ ਭਾਜੀ, 36 ਯੂਰੋ ਲੱਗ ਗਏ ਆ ਜੀ।
ਕਿੰਨੇ ਲੱਖ? 36 ਯੂਰੋ, 36 ਯੂਰੋ ਲੱਗ ਗਿਆ।
ਇੰਡੀਆ ਦਾ ਤੁਸੀਂ ਲਾ ਲਓ ਹਿਸਾਬ ਕਿ 3 4 4 ਰੁਪਇਆ ਲੱਗ।
ਉਹ ਵੀ ਆ 2500 ਲੱਗ ਗਿਆ, 2500, 3000 ਕਿ ਨਹੀਂ?
ਹਾਂ, ਤੇ ਆਏ ਦੋ ਹੀ ਕੱਪੜੇ ਬਸ, ਇੱਕ
ਇੱਧਰ ਪੁਲਿਸ ਖੜੀ ਆ ਜੀ।
ਬੈਠੋ ਭਾਜੀ, ਪੁਲਿਸ ਗੱਡੀ ਲਾ ਕੇ ਬੈਠੀ ਆ।
ਇੱਕ ਤੇ ਭਾਜੀ ਕਾਰਡ ਦਾ ਪੂਰੇ ਟਾਈਮ ਹੈ।
ਬੈਠੋ ਭਾਈ, ਤੁਸੀਂ ਨਹੀਂ ਬਹਿਣਾ?
ਨਹੀਂ ਭਾਜੀ, ਅਸੀਂ ਕ੍ਰਾਈਮ ਹੀ ਨਹੀਂ ਕੀਤਾ ਕੋਈ।
ਚਲੋ ਜੀ, ਹੁਣ ਅਸੀਂ ਚੱਲੇ ਆ ਘਰ ਨੂੰ। ਹੁਣ ਭਾਜੀ ਕਿੱਧਰ ਜਾਣਾ ਜੇ?
ਹੁਣ ਭਾਜੀ ਆਪਾਂ ਮੈਟਰੋ ਤੇ, ਮੈਟਰੋ ਤੋਂ ਵਾਇਆ ਘਰ ਜੀ।
ਹਾਂ ਹਾਂ, ਸਹੀ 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 ਆ। ਓਕੇ ਜੀ, ਮਿਲਦੇ ਆ ਮੈਟਰੋ 'ਚ ਫੜਦੇ।
ਇਹ ਮਿਲਦੇ ਆ ਜੀ।
ਕੀ ਕਰਨ ਡੇ ਜੇ ਭਾਜੀ?
ਇੰਡੀਆ ਪਾਕਿਸਤਾਨ ਦਾ ਮੈਚ
ਅੱਛਾ, ਮੈਚ ਚੱਲਣ ਡਿਆ ਵਾ।
ਹਾਂ, ਮੈਚ ਦੇਖਣ ਡਿਆ ਭਾਈ, ਚੱਲਣ ਡਿਆ ਵਾ, ਦੇਖੋ ਕੌਣ ਜਿੱਤਦਾ ਹੁਣ।
ਹੁਣ ਦੇਖਦੇ ਆ ਕੌਣ।
ਜਿੱਤ ਰਿਹਾ।
ਕੌਣ ਜਿੱਤੂਗਾ ਭਾਈ?
ਵਾਪਸੀ ਆ, ਘਰ ਜਾਣ ਦੀ ਵਾਪਸੀ ਆ, ਹੁਣ ਘਰੇ ਜਾ ਕੇ ਦੇਖਦੇ ਆ ਜੀ।
ਚਾਂਸ ਭਾਜੀ 50-50 ਲੱਗਦੇ ਦੋਨਾਂ ਚ, ਇੰਡੀਆ ਦੇ ਤੇ ਪਾਕਿਸਤਾਨ ਦੇ।
ਹਾਂ, ਪਾਕਿਸਤਾਨ ਜਿੱਤੂਗਾ ਨਹੀਂ?
ਨਹੀਂ ਭਾਜੀ,
ਪਾਕਿਸਤਾਨ ਮੁਸ਼ਕਲ ਆ, ਬਾਕੀ ਪਤਾ ਕੋਈ
ਹਾਂ
ਨੋ ਬੋਲ ਹੋ ਗਈ ਭਾਜੀ,
ਨਹੀਂ ਭਾਜੀ, ਗੇਮ ਆ,
ਹਾਂ,
ਨੋ ਬੋਲ ਹੋ ਗਈ।
ਗੇਮ ਆ, ਕੁਛ ਵੀ ਹੋ ਸਕਦਾ।
ਨੋ ਬਾਲ ਹੋ ਗਈ, ਨੋ ਬਾਲ।
ਫਰੀ ਹਿੱਟ ਮਿਲ ਗਈ ਆ, ਦੇਖੋ
ਉਹ ਨੋ ਬਾਲ ਹੋ ਗਈ ਹੈ।
ਮੈਚ ਫਸ ਗਿਆ। ਦੇਖੋ ਹੁਣ ਕੀ ਬਣਦਾ
ਦੇਖੋ ਕੀ ਬਾਤ ਆ,
ਗੇਮ ਆ ਭਾਜੀ, ਕੁਛ ਵੀ ਹੋ ਸਕਦਾ।
ਭਾਜੀ, ਘਰੇ ਜਾਣਾ।
ਕੁਛ ਵੀ ਹੋ ਸਕਦਾ।
ਦੋਸਤੋ ਚੰਗਾ ਜੀ, ਫਿਰ ਮਿਲਾਂਗੇ ਅਗਲੇ ਨਵੇਂ ਬਲੌਗ ਦੇ ਵਿੱਚ।
ਚੰਗਾ,
ਹੁਣ ਕਾਫੀ ਪੀਣ ਲੱਗੇ ਆ, ਕਾਫੀ ਦਾ ਟਾਈਮ ਹੋ ਗਿਆ, ਹੁਣ ਚੱਲੇ ਆ ਆਪਾਂ ਵਾਪਸ, ਫੇਰ ਦਿਖਾਵਾਂਗੇ ਤੁਹਾਨੂੰ ਨਵਾਂ ਬਲੌਗ।
ਆਹੋ, ਅਗਲੀ ਨਵੀਂ ਵੀਡੀਓ 'ਚ ਨਵੀਂ ਥਾਂ ਤੇ ਤੇ ਨਵੇਂ ਬਲੌਗ 'ਚ ਮਿਲਾਂਗੇ ਤੇ ਨਵੀਆਂ ਚੀਜ਼ਾਂ ਨਾਲ, ਨਵੀਆਂ ਗੱਲਾਂ ਨਾਲ।
ਚਲੋ ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।
ਚਲੋ ਜੀ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।